ਖਬਰ ਦਿੱਲੀ ਤੋਂ ਆ ਰਹੀ ਹੈ ਜੀ ਨਿਕਲ ਕੇ। ਕਹਿੰਦੇ ਜੀ ਨਰਿੰਦਰ Modi ਹੋਰਾਂ ਦੀ ਕੈਬਨਿਟ ਦੇ ਵਿੱਚ ਫੇਰ ਬਦਲ ਦੇਖਣ ਨੂੰ ਮਿਲ ਸਕਦਾ। ਵੈਸੇ ਤਾਂ ਭਾਰਤੀ ਜਨਤਾ ਪਾਰਟੀ ਦੇ ਮੂਹਰੇ ਇੱਕ ਚੁਣੌਤੀ ਖੜੀ ਹੈ ਆਪਣੇ ਪ੍ਰਧਾਨ ਨੂੰ ਲੈ ਕੇ, ਆਪਣੇ ਉਮੀਦਵਾਰ ਉਪ ਰਾਸ਼ਟਰਪਤੀ ਨੂੰ ਲੈ ਕੇ। ਦੂਸਰੇ ਪਾਸੇ ਸਰਕਾਰੀ ਚੁਣੌਤੀਆਂ ਵੀ ਹੈਗੀਆਂ। ਇਸ ਮੌਕੇ ਜਦੋਂ ਉਪ ਰਾਸ਼ਟਰਪਤੀ ਚੋਣ ਸਿਰ ਤੇ ਆ 9 ਤਰੀਕ ਨੂੰ, ਤੇ ਦੱਖਣੀ ਸੂਬੇ ਦੇ ਹਵਾਲੇ ਨਾਲ ਕਾਟ ਦੇ ਦਿੱਤੀ ਵਿਰੋਧੀ ਧਿਰ ਨੇ, ਬਰਾਬਰ ਉਸੇ ਖੇਤਰ ਤੋਂ ਲਿਆ ਕੇ ਚੰਦਰ ਬਾਬੂ ਨਾਇਡੂ ਲਈ ਵੀ ਸਮੱਸਿਆ ਖੜੀ ਹੋ ਗਈ, ਕਿਹੜੇ ਪਾਲੇ 'ਚ ਤੁਲੇ ਹੋਣਾ। ਸੋ ਇਸ ਦੁਵਿਧਾ ਦੇ ਵਿੱਚ ਚੋਣ ਤਾਂ ਫਸ ਗਈ। ਸੋ ਇੱਕ ਪਾਸੇ ਤਾਂ ਉਪ ਰਾਸ਼ਟਰਪਤੀ ਚੋਣ ਮਾਮਲਾ, ਦੂਸਰੇ ਪਾਸੇ Bihar ਦੀਆਂ ਚੋਣਾਂ ਦਾ ਮਾਮਲਾ, ਤੇ ਇਸ ਲਈ ਹੋ ਸਕਦਾ ਕਿ Bihar ਦਾ ਕੋਈ ਨੁਮਾਇੰਦਾ ਹੈ ਨਾ ਗੱਠਜੋੜ ਵਾਲਿਆਂ ਚੋਂ ਜਾਂ ਆਪਣਿਆਂ ਚੋਂ ਕਿਸੇ ਨੂੰ ਨੁਮਾਇੰਦਗੀ ਦੇਣੀ ਪੈ ਜਾਵੇ ਤਾਂ ਕਿ ਭਾਈ Bihar ਨੂੰ ਕਹਿਣ ਜੋਗੇ ਹੋ ਜਾਈਏ। ਫਿਰ ਆਪਣੇ ਪ੍ਰਧਾਨ ਨੂੰ ਲੈ ਕੇ ਜੇਪੀ ਨੱਡਾ ਹੋਰਾਂ ਦੀ ਥਾਂ ਦੇ ਉੱਤੇ ਨਵਾਂ ਪ੍ਰਧਾਨ। ਸੋ ਇਹ ਤਿੰਨ ਨੁਕਤੇ ਕਹਿੰਦੇ, ਉਪ ਰਾਸ਼ਟਰਪਤੀ ਚੋਣ, ਪਾਰਟੀ ਦਾ ਰਾਸ਼ਟਰੀ ਪ੍ਰਧਾਨ ਤੇ Bihar ਚੋਣਾਂ, ਇਹਨਾਂ ਤਿੰਨ ਨੁਕਤਿਆਂ ਨੂੰ ਲੈ ਕੇ ਕਹਿੰਦੇ ਖਾਸੀ ਚਰਚਾ ਹੈ ਕਿ ਵੀ ਇਹਦੇ ਆਧਾਰ ਦੇ ਉੱਤੇ ਕੇਂਦਰ ਸਰਕਾਰ, ਭਾਜਪਾ ਸਰਕਾਰ ਆਪਣੀ ਕੈਬਨਿਟ ਦੇ ਵਿੱਚ ਸੱਜਾ ਖੱਬਾ ਕੁਝ ਕਰ ਸਕਦੀ ਹੈ। ਸੋ ਆਉਂਦੇ ਦਿਨਾਂ 'ਚ Modi cabinet ਦੇ ਵਿੱਚ ਫੇਰ ਬਦਲ ਦਿਖਣ ਦੀ ਵੀ ਪੂਰੀ ਸੰਭਾਵਨਾ ਬਣ ਗਈ ਹੈ। ਦੇਖਦੇ ਹਾਂ ਜੀ ਕਿਹਦੀ ਛੁੱਟੀ ਹੁੰਦੀ ਹੈ ਤੇ ਕਿਹਨੂੰ ਥਾਂ ਮਿਲਦੀ ਹੈ। ਨਜ਼ਰ ਇਹਦੇ ਤੇ ਵੀ ਰੱਖਾਂਗੇ। ਬਹੁਤ ਬਹੁਤ ਸ਼ੁਕਰੀਆ।